ਲਓ ਵੀ ਮਿੱਤਰੋ, ਤੁਸੀਂ ਮਨਾਓ ਆਪਣੇ ਬੱਚਿਆਂ ਦੇ ਨਾਲ ਦੀਵਾਲੀ, ਜਿਹਦੇ ਨਾਲ ਮਰਜ਼ੀ ਮਨਾਓ ਜਾਂ ਨਾ ਮਨਾਓ। ਮੇਰਾ ਤੇ ਮਨ ਕਰਿਆ ਵੀ ਮੈਂ ਇਹਨਾਂ ਨਾਲ ਦੀਵਾਲੀ ਮਨਾਵਾਂ। ਉਹ ਜਿਹੜੇ ਤਾਰ ਤੇ ਬੈਠੇ ਨੇ ਜਾਂ ਇੱਧਰ ਉੱਧਰ ਚਹਿਚਹਾ ਰਹੇ ਨੇ ਪੰਛੀ, ਉਹਨਾਂ ਦੇ ਲਈ ਚੋਗਾ ਜ਼ਰੂਰੀ ਹੈ। ਆਪਾਂ ਤਾਂ ਉਹਨਾਂ ਦੇ ਨਾਲ ਜ਼ਿਆਦਾ ਦੀਵਾਲੀ ਮਨਾਉਣੀ ਪਸੰਦ ਕਰਦੇ ਹਾਂ। ਇਹ ਆਪਣੇ ਮਿੱਤਰ ਨੇ ਪਸ਼ੂ ਪੰਛੀ, ਸਾਰੇ ਹੀ ਆਪਣੇ ਮਿੱਤਰ ਨੇ। ਆਪਾਂ ਤਾਂ ਇਹਨਾਂ ਨੂੰ ਆਪਣੇ ਮਿੱਤਰ ਸਮਝਦੇ ਹਾਂ। ਇਹ ਜਿਹੜੇ ਨੇ ਮਨੁੱਖ ਦੀ ਕਦਰ ਦੇ ਵਿੱਚ ਵੀ ਜੁੜਦੇ ਨੇ, ਮਨੁੱਖ ਨੂੰ ਕਦੇ ਡਿੱਗਣ ਨਹੀਂ ਦਿੰਦੇ, ਹਮੇਸ਼ਾ ਮਨੁੱਖ ਦੇ ਇਹ ਮਿੱਤਰ ਹੀ ਰਹਿੰਦੇ ਨੇ। ਆਪਾਂ ਨੇ ਸੋਚਿਆ ਹੋਇਆ ਵੀ ਆਪਾਂ ਤਾਂ ਆਪਣੇ ਇਹਨਾਂ ਮਿੱਤਰਾਂ ਦੇ ਨਾਲ ਹੀ ਦੀਵਾਲੀ ਮਨਾਈਏ। ਸਮੁੱਚੇ ਜੀਵ ਨੇ ਜਿਹੜੇ ਪਸ਼ੂ ਨੇ, ਭਾਵੇਂ ਉਹ ਪੰਛੀ ਨੇ।